ਕਹਿੰਦੇ ਜੇ ਮੈਂ ਹੁੰਦਾ ਸੱਤਰ ਸਾਲ ਪਹਿਲਾਂ ਤੇ ਮੈਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਕਰਤਾਰਪੁਰ ਸਾਹਿਬ ਇੱਥੇ ਹੋਣਾ ਸੀ। ਕਿ ਸੱਤਰ ਸਾਲ ਪਹਿਲਾਂ ਤਾਂ ਹੁਣ ਤੁਸੀਂ ਨਹੀਂ ਸੀ। ਅੱਜ ਗਿਆਨ ਗੋਦੜੀ, ਉਹ ਮੰਗੂ ਮੰਗੂ ਮੱਠ ਤੇ ਡਾਂਗਮਾਰ, ਤਿੰਨ ਗੁਰਦੁਆਰਾ ਸਾਹਿਬਾਨਾਂ ਦੇ ਮਸਲੇ ਆ, ਤਿੰਨੇ ਥਾਂ ਭਾਜਪਾ ਦਾ ਰੂਲ ਚੱਲ ਰਿਹਾ। ਤੁਸੀਂ ਕਿਵੇਂ, ਤੁਸੀਂ ਕੀ ਸਮਝਦੇ ਹੋ ਕਿ ਸ਼ਬਦਾਂ ਦੇ ਜਾਲ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਲੰਘ ਜਾਓਗੇ? ਕਿ ਤੁਹਾਨੂੰ ਨਾ ਹਰ ਜਗ੍ਹਾ ਇੱਕ ਆਦਤ ਪੈ ਗਈ ਆ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਆਹ ਹੱਥ ਜੋੜੇ, ਪੰਜਾਬੀ ਪੰਜਾਬੀ ਪੰਜਾਬੀਅਤ ਨੂੰ ਵਸ ਲੈਣ ਦਿਓ, ਹੱਸ ਲੈਣ ਦਿਓ। ਕਮਾਲ ਦੀ ਗੱਲ ਕਹਿੰਦੇ ਕਹਿੰਦੇ ਜੇ ਮੈਂ ਹੁੰਦਾ ਸੱਤਰ ਸਾਲ ਪਹਿਲਾਂ ਤੇ ਮੈਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਕਰਤਾਰਪੁਰ ਸਾਹਿਬ ਇੱਥੇ ਹੋਣਾ ਸੀ। ਫੈਕਟ ਕੀ ਹੈ ਕਿ ਸੱਤਰ ਸਾਲ ਪਹਿਲਾਂ ਤਾਂ ਹੁਣ ਤੁਸੀਂ ਨਹੀਂ ਸੀ। ਅੱਜ ਗਿਆਨ ਗੋਦੜੀ, ਉਹ ਮੰਗੂ ਮੰਗੂ ਮੱਠ ਤੇ ਡਾਂਗਮਾਰ, ਤਿੰਨ ਗੁਰਦੁਆਰਾ ਸਾਹਿਬਾਨਾਂ ਦੇ ਮਸਲੇ ਆ, ਤਿੰਨੇ ਥਾਂ ਭਾਜਪਾ ਦਾ ਰੂਲ ਚੱਲ ਰਿਹਾ। ਤੁਸੀਂ ਉਹੀ ਕਿਰਪਾ ਕਰਦੇ ਹੋ। ਤੁਸੀਂ ਕਿਵੇਂ, ਤੁਸੀਂ ਕੀ ਸਮਝਦੇ ਹੋ ਕਿ ਸ਼ਬਦਾਂ ਦੇ ਜਾਲ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਲੰਘ ਜਾਓਗੇ? ਔਰ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਸਰਜੀਕਲ ਸਟ੍ਰਾਈਕ ਕਰ ਸਕਦਾ, ਤੇ ਹੂ ਸਟਾਪਿੰਗ you ਨਾਓ? ਲਿਆਓ ਕਰਤਾਰਪੁਰ ਕੋਰੀਡੋਰ। ਤੁਸੀਂ ਤਾਂ ਫ੍ਰੀ ਐਕਸੈਸ ਦੇ ਕੇ ਰਾਜੀ ਨਹੀਂ, ਉਹ 'ਚ ਇੰਨੀਆਂ ਪਾਬੰਦੀਆਂ ਨੇ ਟੂ ਗੋ there, ਲੋਕੀ ਖੁੱਲ੍ਹ ਕੇ ਜਾ ਸਕਣ, ਖੁੱਲ੍ਹ ਕੇ ਆ ਸਕਣ, ਉਹੀ ਨਹੀਂ ਮੰਨੀ ਜਾ ਰਹੀ। ਮਤਲਬ there are so many security and I B checks, ਜਿਹੜਾ ਜਾ ਆਉਂਦਾ ਮੁੜ ਕੇ ਉਹਨਾਂ ਦਾ ਆਈਬੀ ਖਹਿੜਾ ਨਹੀਂ ਛੱਡਦੀ। ਸੋ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਤੁਸੀਂ ਉਹ ਮਹੰਤ ਤੇ ਉਹ ਦੂਜਾ ਇੱਕ ਜਿਹੜਾ ਦਾਦੂਵਾਲ ਜਿਹੜਾ ਤੁਹਾਡੇ ਉਸ ਦੇ ਉਹ ਜਿਹੜੇ ਚੀਫ ਮਿਨਿਸਟਰ ਸਾਹਿਬ ਉਹਦੇ ਪੈਰੀ ਹੱਥ ਲਾਵੇ, ਕਿ ਇਹ ਕੋਈ ਗੁਰੂ ਦਾ ਸਿੱਖ ਬਰਦਾਸ਼ਤ ਕਰੂ? ਕੋਈ ਗੁਰੂ ਨਾਨਕ ਨਾਮ ਲੇਵੇ ਵਾਲਾ ਬੰਦਾ ਬਰਦਾਸ਼ਤ ਕਰੂ? ਏਡੀ ਸਾਡੀ ਹਾਈ ਟੈਂਪੋਰਲ ਸੀਟ ਦੇ ਉਹ ਸੇਵਾਦਾਰ ਹੋਣ ਤੇ ਉਹ ਸਰਕਾਰਾਂ ਦੇ ਅੱਗੇ ਝੁਕਣਗੇ? ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਗੁੜ੍ਹਤੀ ਦਿੱਤੀ ਹੈ, ਇਹ ਸਰਕਾਰਾਂ ਨਾਲ ਟਕਰਾਏ ਆ, ਸਰਕਾਰਾਂ ਅੱਗੇ ਝੁਕੇ ਨਹੀਂ, ਤੇ ਉਹਨਾਂ ਦੇ ਜਿਹੜੇ ਅੱਗੇ ਇਹਨਾਂ ਦੇ ਹੈਂਡ ਪਿਕਡ ਨੇ, ਉਹਨਾਂ ਤੋਂ ਤੁਸੀਂ ਕੀ ਕੁਝ ਕਰਾ ਰਹੇ ਹੋ, ਲੋਕ ਸਮਝ ਨਹੀਂ ਰਹੇ। ਸੋ ਇਹ ਇਹ ਗੱਲਾਂ, ਇਹ ਮੋਦੀ ਸਾਹਿਬ ਦੀਆਂ ਜਿਹੜੀਆਂ ਗੱਲਾਂ ਨੇ, ਭਾਵੇਂ ਹੋਰ ਕਿਤੇ ਚੱਲ ਜਾਣ, ਪੰਜਾਬੀ ਬਹੁਤ ਸਿਆਣੇ। ਔਰ ਪੰਜਾਬ ਨੂੰ ਮੈਂ ਮੋਦੀ ਸਾਹਿਬ ਨੂੰ ਔਰ ਭਾਜਪਾ ਨੂੰ ਇੱਕ ਬੇਨਤੀ ਕਰੂੰਗਾ ਕਿ ਤੁਹਾਨੂੰ ਨਾ ਹਰ ਜਗ੍ਹਾ ਇੱਕ ਆਦਤ ਪੈ ਗਈ ਆ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਆਹ ਹੱਥ ਜੋੜੇ, ਪੰਜਾਬੀ ਪੰਜਾਬੀ ਪੰਜਾਬੀਅਤ ਨੂੰ ਵਸ ਲੈਣ ਦਿਓ, ਹੱਸ ਲੈਣ ਦਿਓ। ਇੱਥੇ ਸਾਡੇ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ, ਈਸਾਈ, ਮੁਸਲਮਾਨ, ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਇਹ ਕਰਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਮੰਗਣ ਵਾਲੇ ਲੋਕ ਆ। ਹਰ ਮੈਨੂੰ ਲੱਗਦਾ ਕਿ ਮੇਰੇ ਇਹ ਜਿਹੇ ਰਿਲੇਸ਼ਨਸ ਨੇ with so many Hindu families, I am like their ਚਾਚਾ, ਤਾਇਆ, their brother, ਕਿਸੇ ਦਾ ਪੁੱਤਰ ਆ, ਕਿਸੇ ਦਾ ਪੋਤਰਾ। ਔਰ ਇੱਥੇ ਆ ਕੇ ਇਹ ਮੈਜੋਰਿਟੀ ਮਾਈਨੋਰਿਟੀ ਪੋਲਿਟਿਕਸ ਨਾ ਖੇਡੋ, because ਇਹ ਬਾਰਡਰ ਸਟੇਟ ਹੈ। We need peace and we need prosperity. ਸਾਨੂੰ ਰੋਜ਼ਗਾਰ ਦੀ ਲੋੜ ਹੈ। ਇਹ ਅੱਗ ਲਗਾਊ ਸੋਚ ਇੱਥੋਂ ਆ ਜੋੜੇ ਹੱਥ ਹੋਰ ਕਿਤੇ ਕਰ ਲਿਓ, ਇੱਥੇ ਰਹਿਣ ਦਿਓ।